ਆ ਜਾ ਭਾਈ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਅੱਜ ਤੈਨੂੰ ਮੈਂ ਦਿਖਾ ਰਿਹਾ ਪੀਐਨਬੀ ਰੋਡ ਤੇ ਕਿੰਨਾ ਵਧੀਆ ਜਿਹੜਾ ਪੰਜਾਬੀ ਬੁਟੀਕ ਖੁੱਲਿਆ। ਤਾਂ ਦੇਖ ਸਕਦੇ ਹੋ ਬਰਕਤ ਪੰਜਾਬੀ ਬੁਟੀਕ।
ਸਾਡੀ ਬੁਟੀਕ ਦੇ ਵਿੱਚ ਹਰ ਪ੍ਰਕਾਰ ਦਾ ਵਰਕ ਕੀਤਾ ਜਾਂਦਾ ਗਾ, ਹੈਂਡ ਵਰਕ, ਨੀਡਲ ਵਰਕ, ਆਰੀ ਵਰਕ, ਮਸ਼ੀਨੀ ਵਰਕ ਤੇ ਸੂਟਾਂ ਤੇ ਪੇਂਟ ਵੀ ਕੀਤਾ ਜਾਂਦਾ ਏ।
ਜੀ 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 ਜੀ
ਤੇ ਇਹ ਸੂਟ ਹੀ ਸਾਰੇ ਤਿਆਰ ਕੀਤੇ ਵੀ ਅਵੇਲੇਬਲ ਹੈਗੇ ਨੇ, ਤੇ ਜਿਵੇਂ ਦਾ ਕਸਟਮਰ ਨੂੰ ਆਰਡਰ ਤੇ ਤਿਆਰ ਕਰਵਾਉਣਾ ਗਾ ਤੇ ਉਦਾਂ ਦਾ ਵੀ ਤਿਆਰ ਕੀਤਾ ਜਾਂਦਾ ਏ। ਆ ਦੇਖੋ, ਇਹ ਹੈਂਡ ਵਰਕ ਦੇ ਵਿੱਚ ਨੇ, ਤੇ ਆਹ ਵਾਲੇ ਵੀ ਸੂਟ ਹੈਂਡ ਵਰਕ 'ਚ, ਆਹ ਨੀਡਲ ਵਰਕ ਦੇ ਵਿੱਚ ਆ ਗਏ।
ਜੀ।
ਤੇ ਇਸ ਤਰ੍ਹਾਂ ਦੇ ਸੂਟ ਔਰ ਵੀ ਉੱਪਰ ਵੀ ਡਿਸਪਲੇ ਕੀਤੇ ਹੋਏ ਨੇ। ਇਹ ਸੂਟ ਹੋ ਗਏ ਆਰੀ ਵਰਕ ਦੇ ਵਿੱਚ ਹੀ। ਤੁਸੀਂ ਵਰਕ ਦੀ ਉਹ ਵੀ ਦੇਖ ਸਕਦੇ ਹੋ, ਫਿਨਿਸ਼ਿੰਗ ਚੰਗੀ ਤਰ੍ਹਾਂ ਵੀ ਪੂਰੀ ਫਿਨਾਇਲ ਦੇ ਨਾਲ ਕੀਤਾ ਹੋਇਆ ਹੈਗਾ।
ਤਾਂ ਗੁੜੀਆ ਦੱਸ ਰਹੀ ਹੈ ਕਿ ਕੋਈ ਆਰੀ ਵਰਕ ਦਾ ਆ budhlada ਦੇ ਵਿੱਚ ਮੈਨੂੰ ਲੱਗਦਾ ਇਦਾਂ ਦਾ ਕੋਈ ਜਿਹੜੇ ਤੁਸੀਂ ਸੂਟ ਵਗੈਰਾ ਦੇ ਰਹੇ ਹੋ ਤੇ ਕਿਤੇ ਮ- ਮ- ਦੇਖਣ ਯੋਗ ਨਹੀਂ ਮਿਲ- ਮਿਲਣ।
ਨਹੀਂ, ਫਿਲਹਾਲ ਤਾਂ ਇਹ ਹਰ ਬੁਟੀਕ ਦੇ ਵਿੱਚ ਸਿੰਪਲ ਮਸ਼ੀਨੀ ਵਰਕ ਹੀ ਹੁੰਦਾ। ਸਾਡੀ ਬੁਟੀਕ ਦੇ ਵਿੱਚ ਹਰ ਪ੍ਰਕਾਰ ਦਾ ਵਰਕ ਹੁੰਦਾ।
ਤਾਂ ਤੁਸੀਂ ਅਗਰ ਚਾਹੁੰਦੇ ਹੋ ਅਸੀਂ ਆਪਣੇ ਅੱਛੇ ਕੱਪੜੇ ਸਾਨੂੰ ਅ, ਜਿਹੜੇ ਮਿਲਣ, ਤਾਂ ਉਹ ਤੁਸੀਂ ਬਰਕਤ ਬੁਟੀਕ ਪੀਐਨਬੀ ਪੁਰਾਣਾ ਪੀਐਨਬੀ ਰੋਡ ਦੇ ਉੱਤੇ ਜਿਹੜਾ ਇਹ ਅ, ਸਥਿਤ ਹੈ। ਤੁਸੀਂ budhlada ਦੇ ਵਿੱਚ ਆ ਕੇ ਇਹਨਾਂ ਦੇ ਡਿਸਪਲੇ ਦਿੱਤੇ ਨੰਬਰ ਦੇ ਉੱਤੇ ਆ ਕੇ ਤੁਸੀਂ ਕੰਟੈਕਟ ਕਰਕੇ ਇਹਨਾਂ ਤੋਂ ਜਿਹੜਾ ਇਹ ਬੁਟੀਕ ਦਾ ਜਿਹੜਾ ਕੋਈ ਵੀ ਹੈ ਲੈ ਕੇ ਜਾ ਸਕਦੇ।